ਪਿਆਰੇ ਦੋਸਤੋ, ਅੱਜ ਇਹ ਹਰਮਨ ਮੈਨੂੰ ਮਿਲਣ ਆਇਆ ਸਾਨੂੰ, ਤੇ ਇਹਨਾਂ ਦਾ ਮੈਂ ਤੁਹਾਨੂੰ ਘਰ ਦਿਖਾਉਣਾ। ਆਪਣੇ ਘਰ ਦੇ ਪਿਛਲੇ ਪਾਸੇ ਰਹਿੰਦੇ ਇਹ। ਹੈਂ? ਡੈਡੀ ਤੇ ਮੰਮੀ ਤੇਰੇ ਉਹ ਖੜ੍ਹੇ ਆ। ਆਹ ਇਹਨਾਂ ਦਾ ਘਰ ਆ, ਆਪਣੇ ਘਰ ਦੀ ਬੈਕ ਸਾਈਡ ਆ। ਆਹ ਪਿੱਛੇ ਆਹ ਆਪਣਾ ਘਰ ਆ ਤੇ ਮਗਰਲੇ ਪਾਸੇ ਆ। ਇਹ ਬੱਚਾ ਇੰਨਾ ਸਮਝਦਾਰ ਹੈ ਇਹ। ਇੱਥੇ ਨਾ ਆਪਣੇ ਕਿੰਨੂ ਲੱਗੇ ਤੇ ਫਰੂਟ ਲਾਇਆ ਹੋਇਆ ਮੇਰਾ ਇੱਥੇ, ਤੇ ਐਤਕੀਂ ਕਿੰਨੂ, ਮਾਲਟੇ ਤੇ ਆਹ ਹੋਰ ਫਰੂਟ ਲੱਗਿਆ ਸੀ। ਉਹ ਪਿੱਛੇ ਤੁਹਾਨੂੰ ਮੈਂ ਬੂਟੇ ਦਿਖਾਉਣਾ। ਜਿਹੜੀ ਚੀਜ਼ ਬੱਚਿਆਂ 'ਚ ਹੋਣੀ ਚਾਹੀਦੀ ਹੈ, ਇਹ ਮੇਰੇ ਕੋਲ ਇੱਥੇ ਆ ਜਾਂਦੇ ਹੁੰਦੇ ਆ, ਇਹਨੂੰ ਹੋਰ ਕਿਸੇ ਚੀਜ਼ ਦੀ ਲੋੜ ਹੋਵੇ ਸਕੂਲ ਵਾਸਤੇ ਕੋਈ ਕਾਪੀਆਂ ਦੀ, ਪੈਨਸਲਾਂ ਦੀ, ਤੇ ਇਹਨੇ ਆਉਣਾ ਮੇਰੇ ਕੋਲ, ਇਹਨੇ ਕਹਿਣਾ ਅੰਕਲ ਮੈਨੂੰ ਆਹ ਚੀਜ਼ ਚਾਹੀਦੀ। ਚਲੋ ਮੈਂ ਵੀ ਇਹਨਾਂ ਨੂੰ ਕਿਹਾ ਸੀ, ਮੈਂ ਪੁੱਤ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਮੈਨੂੰ ਦੱਸ ਦਿਆ ਕਰੋ, ਪਰ ਪੜ੍ਹਨਾ ਹੈ। ਤੇ ਪੜ੍ਹਨ 'ਚ ਬੱਚਾ ਹੁਸ਼ਿਆਰ ਸੀ, ਹੁਸ਼ਿਆਰ ਹੈ ਇਹ। ਤੇ ਇਹ ਮੇਰੇ ਕੋਲ ਇੱਥੇ ਇੱਕ ਦਿਨ ਆਏ ਤੇ ਮੈਨੂੰ ਕਹਿੰਦਾ ਅੰਕਲ ਮੈਂ ਕਿੰਨੂ ਖਾਣੇ ਆ ਅਸੀਂ। ਇਹ ਤਿੰਨ ਭੈਣ ਭਰਾ, ਤਿੰਨ ਹੀ ਆ ਨਾ ਹਰਮਨ? ਦੋ ਭਰਾ ਤੇ ਇੱਕ ਭੈਣ ਹੈ ਨਾ? ਦੋ ਭੈਣਾਂ ਹਨ, ਦੂਜੀ ਕੁੜੀ ਤਾਂ ਛੋਟੀ ਆ। ਤੇ ਮੈਂ ਕਿਹਾ ਲੈ ਜਾ ਹਰਮਨ, ਤੋੜ ਲਾ, ਖਾ ਲਓ, ਕੋਈ ਨਹੀਂ, ਤੇ ਖਾ ਲਿਆ ਕਰੋ। ਮੈਂ ਕਿਹਾ ਜਦੋਂ ਵੀ ਤੁਸੀਂ ਖਾਣੇ ਹੁੰਦੇ ਆ ਕੇ। ਇਹ ਬੱਚੇ ਨੇ ਇੱਕ ਕਿੰਨੂ ਤੋੜਿਆ ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਤਿੰਨ ਜਾਣੇ ਆ ਤੇ ਦੋ ਵੀ ਹੋਰ ਲੈ ਜਾ, ਇੱਕ ਇੱਕ ਤਾਂ ਖਾ ਲਓਗੇ। ਮੈਨੂੰ ਆਂਹਦਾ ਵੀ ਅੰਕਲ ਨਹੀਂ, ਅਸੀਂ ਇੱਕ ਹੀ ਖਾਣਾ ਅੱਜ, ਤੇ ਫਿਰ ਅਸੀਂ ਆ ਕੇ ਫਿਰ ਇੱਕ ਤੋੜ ਕੇ ਖਾ ਲਾਂਗੇ ਜਿੱਦਾਂ ਸਾਡਾ ਜੀਅ ਕੀਤਾ। ਫਿਰ ਜਿੱਦਾਂ ਸਾਡਾ ਜੀਅ ਕੀਤਾ ਅਸੀਂ ਉਦਣ ਫਿਰ ਤੋੜ ਕੇ ਖਾ ਲਾਂਗੇ। ਤੇ ਮੇਰਾ ਇੰਨਾ ਮਨ ਖੁਸ਼ ਹੋਇਆ, ਮੈਂ ਕਿਹਾ ਵੀ ਬੇਸ਼ੱਕ ਰੱਬ ਨੇ ਗਰੀਬੀ ਦੇ ਦਿੱਤੀ, ਮਜਬੂਰੀ ਦੇ ਦਿੱਤੀ, ਪਰ ਸਬਰ ਬੱਚੇ ਦਾ ਬਹੁਤ ਵੱਡਾ। ਤੇ ਇਹ ਬੱਚੇ ਨੂੰ ਮੈਂ ਬਹੁਤ ਪਿਆਰ ਕਰਦਾ। ਫਿਰ ਅਸੀਂ ਸੰਸਥਾ ਕਿਸੇ ਨਾਲ ਗੱਲ ਕੀਤੀ, ਹੁਣ ਉੱਥੇ ਬੱਚੇ ਪੜ੍ਹਦੇ ਆ ਇਹ ਚੰਡੀਗੜ੍ਹ, ਉਹ ਬਾਬਾ ਕਪੂਰ ਸਿੰਘ ਕੋਲੇ ਹੈ ਨਾ, ਬਾਬਾ ਕਪੂਰ ਸਿੰਘ ਦੌਧਰ ਵਾਲੇ ਆ, ਉਹਨਾਂ ਦੇ ਕੋਲੇ ਬੱਚੇ ਫਿਰ ਪੜ੍ਹਦੇ ਆ ਉੱਥੇ। ਤੇ ਮੈਂ ਵੀ ਇਹ ਸੱਤ, ਹੁਣ ਕਿਹੜੀ ਕਲਾਸ 'ਚ? ਅੱਠਵੀਂ 'ਚ? ਅੱਠਵੀਂ 'ਚ ਆ ਬੱਚਾ, ਛੋਟਾ ਜਿਹਾ ਲੱਗਦਾ ਵੈਸੇ ਵੇਖਣ ਨੂੰ ਹੈ ਅੱਠਵੀਂ 'ਚ। ਤੇ ਪੰਜਵੀਂ ਤੋਂ ਇਹ 2020 ਤੋਂ ਮੇਰੇ ਕੋਲੇ ਆਉਂਦੇ ਸੀ, ਇਹਨਾਂ ਨੂੰ ਮੈਂ ਜਿੰਨੀ ਕੁ ਕੋਸ਼ਿਸ਼ ਮੇਰੀ ਹੋਈ ਮੈਂ ਅਗਾਂਹ ਕੀਤੀ। ਹੁਣ ਵੀ ਇਹਨਾਂ ਨੂੰ ਦੋਨਾਂ ਭਰਾਵਾਂ ਨੂੰ ਉੱਥੇ ਵੀ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਸਾਨੂੰ ਮਿਲਣ ਆਇਆ ਘਰੇ ਅੱਜ ਵਿਚਾਰਾ ਇਹ, ਚੰਡੀਗੜ੍ਹੋਂ ਆਇਆ ਸੀ ਹੁਣ ਇਹ। ਤੇ ਇਸ ਕਰਕੇ ਬੱਚਿਆਂ ਨੂੰ ਇਹ ਸਿੱਖਿਆਵਾਂ ਦੇਣੀਆਂ ਜ਼ਰੂਰੀ ਆ ਵੀ ਬੱਚਿਆਂ ਦੇ ਵਿੱਚ ਸਬਰ, ਸੰਤੋਖ। ਤੇ ਹੁਣ ਸਾਡੇ ਵਾਸਤੇ ਤਾਂ ਦੂਹਰੀ ਖੁਸ਼ੀ ਦੀ ਗੱਲ ਆ ਵੀ ਬੱਚਾ ਬਾਣੀ ਨਾਲ ਵੀ ਜੁੜ ਗਿਆ ਤੇ ਬਾਣੇ ਨਾਲ ਵੀ ਜੁੜਿਆ। ਆਹ ਵੇਖੋ, ਬਾਣਾ ਪਾਇਆ ਹੋਇਆ ਬੱਚੇ ਦੇ, ਤੇ ਬੜੀ ਮਨ ਨੂੰ ਖੁਸ਼ੀ ਹੋਈ। ਤੇ ਸਾਨੂੰ ਅੱਜ ਮਿਲਣ ਆਇਆ ਘਰੇ ਇਹ, ਤੇ ਅਸੀਂ ਵੀ ਇਹਨੂੰ ਬੜਾ ਪਿਆਰ ਕਰਦੇ ਹਾਂ। ਇਹ ਨਹੀਂ ਹੁੰਦੀ ਵੀ ਕੋਈ ਗਰੀਬੀ ਕੋਈ ਵਾਧਾ ਬਣਦੀ ਹੁੰਦੀ ਹੈ ਕਿਸੇ ਚੀਜ਼ 'ਚ ਵੀ ਇਹ ਬੱਚੇ ਗਰੀਬ ਘਰ ਦੇ ਆ, ਨਹੀਂ। ਇਹਨਾਂ ਬੱਚਿਆਂ ਨੂੰ ਜਦੋਂ ਅਸੀਂ ਪਿਆਰ ਕਰਾਂਗੇ ਨਾ, ਤੇ ਇਹ ਤੁਹਾਨੂੰ ਅੱਗੋਂ ਕਿੰਨਾ ਪਿਆਰ ਕਰਦੇ ਆ, ਤੇ ਇਹ ਅੰਦਾਜ਼ਾ ਨਹੀਂ ਆਪਾਂ ਲਾ ਸਕਦੇ, ਕਿਉਂਕਿ ਇਹਨਾਂ 'ਚ ਰੱਬ ਵਸਦਾ। ਤੇ ਮੈਂ ਤਾਂ ਇਹਨਾਂ ਨੂੰ ਬਹੁਤ ਪਿਆਰ ਕਰਦਾ, ਜਦੋਂ ਵੀ ਇੱਥੇ ਮੇਰੇ ਕੋਲ ਖੇਡਣ ਆਉਂਦੇ ਹੁੰਦੇ ਸੀ ਇਹ, ਤੇ ਮੈਂ ਨਹੀਂ ਕਦੇ ਐਂ ਵੀ ਜਿਵੇਂ ਆਮ ਲੋਕਾਂ ਦੀ ਆਦਤ ਹੁੰਦੀ ਹੈ ਯਾਰ ਵੀ ਸੂ ਕਰਦੇ ਜਾਂ ਕਰਨ, ਉਹ ਇਹਨਾਂ ਨੂੰ ਮੈਂ ਆਪਦੇ ਕੋਲੇ ਬਿਠਾਉਣਾ, ਜਿਵੇਂ ਹੁਣ ਮੇਰੇ ਕੋਲ ਬੈਠਾ ਇਹ, ਤੇ ਇਹ ਵੀ ਮੈਨੂੰ ਬੜਾ ਪਿਆਰ ਕਰਦੇ ਸਾਨੂੰ। ਪਹਿਲਾਂ ਮੇਰੇ ਵਰਦੀ ਪਾਈ ਹੁੰਦੀ ਉਦੋਂ ਵੇਖ ਕੇ ਡਰ ਡੁਰ ਜਾਂਦੇ ਹੁੰਦੇ ਸੀ, ਪਰ ਹੁਣ ਜਦੋਂ ਫਿਰ ਮੈਂ ਰਿਟਾਇਰ ਹੋਇਆ ਫਿਰ ਮੇਰੇ ਕੋਲੇ ਆ ਜਾਂਦੇ ਸੀ। ਤੇ ਇਸ ਕਰਕੇ ਇਸ ਤਰ੍ਹਾਂ ਬੱਚਿਆਂ ਨੂੰ ਪੜ੍ਹਾਓ। ਮੈਂ ਇਹੀ ਕਹਿੰਦਾ ਨਾ ਵੀ ਜਿਹੜੀ ਐਜੂਕੇਸ਼ਨ ਹੈ ਨਾ, ਉਹ ਸਾਡੀ ਕੌਮ ਦੀ ਤਕਦੀਰ ਵੀ ਬਦਲੂਗੀ ਤੇ ਸਾਡੀ ਆਪਣੀ ਤਕਦੀਰ ਵੀ ਬਦਲੂਗੀ। ਤੇ ਜਿਹੜੀ ਐਜੂਕੇਸ਼ਨ ਹੈ, ਇਹ ਸ਼ੇਰਨੀ ਦਾ ਦੁੱਧ ਹੁੰਦੀ ਹੈ, ਜਿਹੜਾ ਪੀਊਗਾ ਨਾ ਇਹਨੂੰ, ਉਹ ਦਹਾੜੂਗਾ ਜ਼ਰੂਰ। ਤੇ ਮੈਨੂੰ ਉਮੀਦ ਹੈ ਵੀ ਇਹ ਬੱਚਾ ਬਹੁਤ ਦੂਰ ਤੱਕ ਜਾਊਗਾ। ਮੇਰੀ ਵੀ ਇਹੀ ਕੋਸ਼ਿਸ਼ ਰਹੂਗੀ, ਜਿੱਥੋਂ ਤੱਕ ਵੀ ਇਹ ਪੜ੍ਹੂਗਾ ਨਾ, ਤੇ ਇਹਦਾ ਦੂਜਾ ਜਿਹੜੇ ਬੱਚੇ ਆ, ਕਿਉਂਕਿ ਬਹੁਤ ਗਰੀਬ ਪਰਿਵਾਰ ਆ, ਜਿੰਨੀ ਮੇਰੀ ਕੋਸ਼ਿਸ਼ ਹੋਈ ਮੈਂ ਇਹਨਾਂ ਬੱਚਿਆਂ ਨੂੰ ਪੜ੍ਹਾਊਂਗਾ। ਤੇ ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ। ਇਹ ਮੇਰੇ ਨਿੱਕੇ ਦੋਸਤ ਆ ਸਾਰੇ ਇਹ। ਆ ਜਾਓ ਇੱਧਰ, ਆ ਜਾਓ, ਬੈਠੋ ਇੱਥੇ ਮੇਰੇ ਕੋਲ। ਆਓ, ਬੱਲੇ ਬੱਲੇ। ਜੇ ਤੁਸੀਂ ਲੰਗਰ ਲਾਉਣਾ ਨਾ, ਜੇ ਤੁਸੀਂ ਕੋਈ ਦਾਨ ਦੇਣਾ, ਤੇ ਉਹ ਆ ਵਿੱਦਿਆ ਦਾ ਦਾਨ ਦਿਓ, ਜਿਹੜਾ ਇਸ ਵੇਲੇ ਸਭ ਤੋਂ ਜ਼ਰੂਰੀ ਹੈ, ਜਿਹੜਾ ਇਸ ਵੇਲੇ ਸਭ ਤੋਂ ਜ਼ਰੂਰੀ ਹੈ। ਇਹਨਾਂ ਦੀ ਜੇ ਗਰੀਬੀ ਤੇ ਸਾਡੀ ਕੌਮ ਦੀ ਤਕਦੀਰ, ਵਿੱਦਿਆ ਹੀ ਬਦਲੂਗੀ। ਸੜਕਾਂ ਤੇ ਫਿਰਨ ਨਾਲ ਤੇ ਲੰਗਰ ਲਾਉਣ ਨਾਲ ਕੁਛ ਨਹੀਂ ਹੋਣਾ। ਅੱਜ ਫਿਰ ਆਪਾਂ ਹਿਮਾਚਲ ਜਾਂਦੇ, ਉੱਥੇ ਕੀ ਕੁਛ ਹੋ ਰਿਹਾ ਉਹਨਾਂ ਲੋਕਾਂ ਵਾਸਤੇ। ਮੈਂ ਕਹਿੰਦਾ ਅਸੀਂ ਬਹੁਤ ਖਵਾ ਲਿਆ ਲੋਕਾਂ ਨੂੰ, ਬੜਾ ਲੰਗਰ ਛਕਾ ਲਏ ਸੜਕਾਂ ਤੇ ਘੇਰ ਘੇਰ ਕੇ। ਜਿਹੜਾ ਅਸਲ ਹੁਣ ਕਿਤਾਬਾਂ ਦੇ ਲੰਗਰ ਦੀ ਲੋੜ ਹੈ, ਉਹ ਇਹਨਾਂ ਬੱਚਿਆਂ ਨੂੰ ਅਸੀਂ ਪ੍ਰਵਾਨ ਕਰੀਏ। ਜੇ ਤੁਸੀਂ ਇੱਕ ਬੱਚਾ ਵੀ ਪੜ੍ਹਾ ਤਾ ਨਾ, ਸਮਝ ਲਓ ਤੁਹਾਡਾ ਦੁਨੀਆ ਤੇ ਆਉਣਾ ਸਫਲ ਹੈ, ਤੁਹਾਡਾ ਕੀਤਾ ਹੋਇਆ ਕਰਮ ਸਫਲ ਹੈ। ਇਸ ਕਰਕੇ ਦੋਸਤੋ, ਜਿੰਨੀ ਮਦਦ ਇਹਨਾਂ ਬੱਚਿਆਂ ਦੀ, ਜਿਹੜੇ ਇਹਨਾਂ ਨੂੰ ਪੜ੍ਹਨੋਂ ਨਾ ਹਟਣ ਦਿਓ, ਕਿਉਂਕਿ ਹਟਣ ਲੱਗੇ ਸੀ ਜਦੋਂ ਮੈਨੂੰ ਪਤਾ ਲੱਗਿਆ, ਕਿਉਂਕਿ ਘਰ ਦੀ ਕਮਜ਼ੋਰੀ ਸੀ, ਇਹਨਾਂ ਨੂੰ ਕੰਮ ਧੰਦੇ ਤੇ ਇਹਨਾਂ ਦਾ ਪਿਓ ਲਾਉਣ ਲੱਗਾ ਸੀ। ਤੇ ਮੈਨੂੰ ਇਹ ਮੇਰੇ ਕੋਲੇ ਆਇਆ, ਨਿੱਕਾ ਜਿਹਾ ਹੁੰਦਾ ਸੀ ਉਦੋਂ ਇਹ, 3-4 ਸਾਲ ਪਹਿਲਾਂ। ਤੇ ਮੈਂ ਇਹਨੂੰ ਪੁੱਛਿਆ, ਮੈਂ ਤੁਸੀਂ ਸਕੂਲ ਨਹੀਂ ਜਾਂਦੇ? ਕਹਿੰਦਾ ਅੰਕਲ ਅਸੀਂ ਜਾਂਦੇ ਨਹੀਂ, ਹਟ ਗਏ। ਮੈਂ ਕਿਉਂ? ਫਿਰ ਇਹਦੇ ਡੈਡੀ ਨਾਲ ਗੱਲ ਕੀਤੀ, ਮੈਂ ਬੱਚੇ ਪੜ੍ਹਨੋਂ ਨਹੀਂ ਹਟਾਉਣੇ, ਅਸੀਂ ਆਪੇ ਜੋ ਸਾਥੋਂ ਹੋਇਆ ਸਰਦਾ ਵਰਦਾ ਅਸੀਂ ਕਰਾਂਗੇ। ਮੈਂ ਹੋਰ ਵੀ ਬੱਚਿਆਂ ਦਾ ਕਰਦਾ ਰਹਿੰਦਾ, ਕਰਾਉਣ ਵਾਲਾ ਪਰਮਾਤਮਾ ਯਾਰ, ਆਪਾਂ ਕੌਣ ਹੈ, ਆਪਣੀ ਕੀ ਔਕਾਤ ਹੈ। ਉਹ ਤੁਹਾਨੂੰ ਰੱਬ ਦਿੰਦਾ, ਉਸ ਰੱਬ ਦੇ ਦਿੱਤੇ ਹੋਏ ਦੇ ਵਿੱਚੋਂ ਕੁਛ ਤੁਹਾਨੂੰ ਬੁੱਕ ਭਰ ਕੇ ਵੰਡਣਾ ਚਾਹੀਦਾ। ਇਹੀ ਮੇਰੀ ਤਾਂ ਸੋਚ ਹੈ। ਜੇ ਤੁਹਾਨੂੰ ਚੰਗੀ ਲੱਗੀ ਉਹਨੂੰ ਲਾਈਕ ਐਂਡ ਸ਼ੇਅਰ ਕਰਿਓ ਤੇ ਆਪਣੇ ਪਿੰਡ ਦੇ ਬੱਚੇ ਸਾਂਭੋ। NRI ਵੀਰਾਂ ਨੂੰ ਵੀ ਮੇਰੀ ਅਪੀਲ ਹੈ, ਐਵੇਂ ਆ ਸਮਾਜ ਸੇਵੀਆਂ ਨੂੰ ਤੁਹਾਡੀਆਂ ਦਿੱਤੇ ਹੋਏ ਪੈਸਿਆਂ ਦੇ ਉੱਤੇ ਫਾਰਚੂਨਰਾਂ ਤੇ ਫਿਰਦੇ, ਐਸ਼ਾਂ ਕਰਦੇ ਫਿਰਦੇ। ਤੇ ਯਾਰ ਆਪਦੇ ਪਿੰਡ ਦੇ ਤੁਸੀਂ 10 ਬੱਚੇ ਸਾਂਭ ਲਓ ਤੇ ਤੁਹਾਡੇ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਗੁਰੂ ਨਾਨਕ ਦੇਵ ਮਹਾਰਾਜ ਤੁਹਾਡੇ ਤੇ ਬੜੇ ਖੁਸ਼ ਹੋਣਗੇ, ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਗੁਰਬਾਣੀ ਸਾਨੂੰ ਇੱਕ ਇੱਕ ਗੁਰਬਾਣੀ ਦਾ ਲਫ਼ਜ਼ ਹੈ ਜਿਹੜਾ, ਉਹ ਸਾਨੂੰ ਇਹ ਪ੍ਰੇਰਨਾ ਦਿੰਦਾ। ਤੇ ਗੋਲਕ ਦੇ ਉੱਤੇ ਲਿਖਿਆ ਹੁੰਦਾ ਹੈ, ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਪਰ ਕਿਸੇ ਗਰੀਬ ਨੂੰ ਆਗਿਆ ਨਹੀਂ ਹੈਗੀ ਉਸ ਮੂੰਹ ਦੇ ਵਿੱਚੋਂ 1 ਰੁਪਈਆ ਵੀ ਕੱਢਣ ਦੀ। ਤੇ ਅਸੀਂ ਇਹੋ ਜਿਹੀਆਂ ਗੋਲਕਾਂ ਬਣਾਈਏ ਜਿਸ 'ਚ ਗਰੀਬ ਆਪਣੀ ਆਣ ਬਾਣ ਸ਼ਾਨ ਦੇ ਨਾਲ ਚੀਜ਼ ਲੈ ਕੇ ਜਾਵੇ। ਵੀਡੀਓ ਚੰਗੀ ਲੱਗੀ ਉਹਨੂੰ ਲਾਈਕ ਅਤੇ ਸ਼ੇਅਰ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ ਵੀ ਆਪਣੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਨਾਂ ਬੋਲੋ ਤੁਹਾਡੇ ਕੀ ਕੀ ਹੈ। ਆਹ ਤਾਂ ਹਰਮਨ ਤੇ ਛੋਟਾ ਭਰਾ ਹੈ ਨਾ, ਨਿੱਕਾ। ਹਾਂ, ਚਲੋ ਸ਼ਾਬਾਸ਼, ਪੜ੍ਹਨਾ ਸਾਰਿਆਂ ਨੇ, ਠੀਕ ਹੈ। ਹਾਂ, ਓਕੇ, thank you.